सब तो पहला पंजाबी साहित्य नाल पंजाबी कविता नाल पंजाबी निबंध नाल पंजाबी अखर नाल जुड़े हुए मेरे सामने बैठे सारे बहुत ही स्याणे और बहुत ही काबिल स्रोते दर्शक ਐਸੀਆਂ ਸਖੀਤ ਤਾਂ ਜਿਹੜੀਆਂ ਕਲਮ ਨਾਲ ਜੁੜੀਆਂ ਹੋਈਆਂ ਨੇ ਕਾਗਜ਼ ਨਾਲ ਜੁੜੀਆਂ ਹੋਈਆਂ ਨੇ ਮੈਂ ਧੰਨਵਾਦ ਕਰਦਾ ਸਭੀ ਸਾਹਿਬ ਦਾ ਗਰੀਵਾਲ ਸਾਹਿਬ ਦਾ ਡਾਕਟਰ ਯੋਗਰਾਜ ਜੀ ਦਾ ਕਿ ਤੁਸੀਂ ਮੈਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੱਤਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਜੋ ਧੰਨਵਾਦ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਰੋਜ਼ ਕਿਸੇ ਨਾ ਕਿਸੇ ਮੰਚ ਤੇ ਹੁੰਨੇ ਆ ਪਰ ਜ਼ਿਆਦਾਤਰ ਉਸ ਮੰਚ ਤੋਂ ਉਹ ਨੁਕਤਾ ਚੀਨੀ ਹੋਈ ਕਰਕੇ ਆਉਨੇ ਆ ਉਹ ਲਗ ਗੱਲ ਹੈ ਕਿ ਨੁਕਤਾ ਚੀਨੀ ਚੋਂ ਨੁਕਤੇ ਅਲੱਗ ਕਰ ਲੀਏ ਚੀਨੀ ਅਲੱਗ ਕਰ ਲੀਏ ਆਪਣੇ ਖੰਡ ਦੀ ਵੀ ਆਪਣੀ ਜਿਹੜੀ ਮੰਗ ਪੂਰੀ ਹੋ ਜਾਊਗੀ ਪੜਾਪਨੁਕਤਾ ਚੀਨੀ ਇਕੱਠੀ ਹੋਈ ਕਰ ਦਿੰਨੇ ਆ ਬਸ ਸੋ ਅੱਜ ਇਹ ਹੈ ਇਹ ਪ੍ਰੋਗਰਾਮ ਜਿਹੜਾ ਨੁਕਤਾ ਚੀਨੀ ਵਾਲਾ ਨਹੀਂ ਹੈਗਾ ਅੱਜ ਇਹ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਪੰਜਾਬੀ ਮਾਂ ਬੋਲੀ ਦੀ ਗੱਲ ਹੈ ਇਹਦੇ ਵਿੱਚ ਅੱਗੇ ਭਾਸ਼ਾ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ ਕਿਵੇਂ ਕਰਨਾ ਹੈ ਅੱਜ ਜ਼ਿੰਮੇਵਾਰੀ ਵਾਲਾ ਪ੍ਰੋਗਰਾਮ ਹੈ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਆਪਣੀ ਭਾਸ਼ਾ ਨੂੰ ਆਪਣੀ ਬੋਲੀ ਨੂੰ ਅੱਗੇ ਤੱਕ ਕਿਸੇ ਵੀ ਮਾਧਿਅਮ ਰਾਹੀਂ ਚਾਹੇ ਪੰਚਾਇਤ ਅੱਗੇ ਤੱਕ ਪਹੁੰਚਾਈਏ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਈਏ ਸਾਰੀ ਦੁਨੀਆ ਤੱਕ ਪਹੁੰਚਾਈਏ ਕਵਿਤਾ ਹੀ ਕਹੇਸ ਇਹ ਹੈ ਜਿਆ ਮਾਧਿਅਮ ਹੈ ਉਹ ਕਹਿੰਦੇ ਆ ਨਾ ਕਿ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਜੋ ਗੱਲ ਸ਼ਾਇਦ 1.5 ਘੰਟੇ ਜਾਂ 2 ਘੰਟੇ ਦੇ ਭਾਸ਼ਣ ਚ ਨਹੀਂ ਕਹੀ ਜਾ ਸਕਦੀ ਉਹ ਸਿਰਫ ਦੋ ਲਾਈਨਾਂ 'ਚ ਕਵਿਤਾ ਦੇ ذریعے ਕਹੀ ਜਾ ਸਕਦੀ ਹੈ ਬਚਪਨ 'ਚ ਜਦੋਂ ਸੁਰਤ ਸੰਭਾਲੀ ਸੰਤਰਾ ਮੋਦਾ ਸੀਵਰ ਨੂੰ ਪੜਿਆ ਦਵਿੰਦਰ ਸਤਿਆਰਥਿ ਉਹਨੂੰ ਕਾਲਜ 'ਚ ਦੇਖਿਆ ਫਿਰ ਕਿਉਂਕਿ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਸੀਗੇ ਉਹ ਖੁਦ ਸ਼ਾਇਰ ਸੀ ਪ੍ਰਿੰਸੀਪਲ ਸੁਲੱਖਣ ਸਿੰਘ ਮੀਤ ਤਾਂ ਕੋਈ ਨਾ ਕੋਈ ਹਰ ਹਫ਼ਤੇ ਕੋਈ ਕ ਕਵੀ ਦਰਬਾਰ ਜਾਂ ਕੋਈ ਜਾਂ ਓਮਪ੍ਰਕਾਸ਼ ਗੱਸੋਜੀ ਬੁਲਾ ਲੇ ਕਦੇ ਰਾਮ ਸਰੂਪ ਅਣਖੀ ਜੀ ਆ ਗਏ ਹਨਾ ਤਾਂ ਸਾਡਾ ਇਲਾਕਾ ਜਿਹੜਾ ਉਹ ਇੰਨਾ ਰਾਈਟਰਾਂ ਦਾ ਹੀ ਹੈ ਜੀ ਤੇ ਉਥੋਂ ਚਿੰਗਾਂ ਲੱਗੀਆਂ ਥੋੜੇ ਥੋੜੀਆਂ ਅਸੀਂ ਵੀ ਕਲਮ ਚੱਕ ਲਈ ਤੇ ਕਲਮ ਜਿਹੜੀ ਹੈ ਜਦੋਂ ਤੁਸੀਂ ਕਲਮ ਦੇ ਵਿੱਚੋਂ ਕੁਝ ਲਿਖਦੇ ਹੋ ਤਾਂ ਤੁਹਾਨੂੰ ਤੁਸੀਂ ਵੀ ਬਹੁਤ ਸਾਰੇ ਲਿਖਿਆ ਹੋਣਾ ਸਾਰਾ ਕੁਝ ਤੁਹਾਨੂੰ ਆਉਂਦੀਆਂ ਪਹਿਲੀਆਂ 5 ਜਾਂ ਪਹਿਲੀਆਂ 10 ਕਵਿਤਾਵਾਂ ਪਸੰਦ ਨਹੀਂ ਆਉਂਦੀਆਂ ਕਿਉਂਕਿ ਤੁਸੀਂ 11ਵਾਂ ਜਾਂ 15ਵਾਂ ਜਦੋਂ ਲਿਖ ਲੈਨੇ ਹੋ ਤਾਂ ਤੁਹਾਨੂੰ ਲੱਗਦਾ ਯਾਰ ਮੈਂ ਇਹੋ ਜਿਹਾ ਵੀ ਲਿਖਦਾ ਹੁੰਦਾ ਸੀ ਥੋੜਾ ਕੱਚਾ ਕੰਮ ਹੁੰਦਾ ਹੈ ਹੌਲੀ ਹੌਲੀ ਤੁਸੀਂ ਸ਼ਾਇਰਾਂ ਨੂੰ ਪੜ੍ਹਦੇ ਰਹਿੰਦੇ ਹੋ ਕਾਫੀਏ ਬਣਦੇ ਰਹਿੰਦੇ ਨੇ ਅੱਖਰ ਹੋਰ ਆਉਂਦੇ ਰਹਿੰਦੇ ਨੇ ਵੋਕੇਬਲਰੀ ਵੱਧਦੀ ਰਹਿੰਦੀ ਹੈ ਫਿਰ ਤੁਹਾਨੂੰ ਐ ਲੱਗਦਾ ਤੁਸੀਂ 15ਵੀਂ ਨੂੰ ਵੀ ਨਹੀਂ ਲਾਈਕ ਕਰਦੇ ਫਿਰ ਜਦੋਂ 3ਵੀਂ ਲਿਖ ਲੈਨੇ ਹੋ ਜਿਵੇਂ ਨਲਕੇ ਦੇ ਵਿੱਚ ਪਾਣੀ ਹੈ ਜਿਹੜੇ ਨਲਕੇ ਨੇ ਪਾਣੀ ਹਜੇ ਚੱਕਿਆ ਨਹੀਂ ਪਹਿਲਾਂ ਉਹਦੇ 'ਚ ਆਪਾਂ ਉੱਪਰੋਂ ਪਾਣੀ ਪਾਉਨੇ ਆ ਦੋ ਤਿੰਨ ਡੱਬੇ ਪਾਣੀ ਦੇ ਪਾ ਦਿੰਨੇ ਆ ਫਿਰ ਉਹਦੇ ਉਹਨੂੰ ਕੋਸ਼ਿਸ਼ ਕਰਕੇ ਗੇੜਦੇ ਆ ਨਲਕਾ ਪਾਣੀ ਚੱਕ ਲੈਂਦਾ ਪਰ ਪਹਿਲਾਂ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਸੀ ਉਹਦਾ ਪਾਣੀ ਤਾਂ ਥੋੜੀ ਜਿਹੀ ਰਵਾਦ ਆਉਂਦਾ ਫਿਰ ਉਹ ਨਿਤਰਿਆ ਹੋਇਆ ਹੁੰਦਾ ਸੋ ਪਹਿਲਾਂ ਪਹਿਲਾਂ ਤਾਂ ਜੀਤੋ ਤੁਸੀਂ ਪ੍ਰਭਾਵਤ ਹੋ ਤੁਸੀਂ ਉਹਦੇ ਵਰਗੇ ਹੀ ਹੁੰਨੇ ਹੋ ਹੌਲੀ ਹੌਲੀ ਫਿਰ ਤੁਹਾਡਾ ਆਪਣਾ ਪਾਣੀ ਤੁਹਾਡੀ ਆਪਣੀ ਪਤਣ ਜਿਹੜੀ ਹੈ ਉਹ ਪਾਣੀ ਦੇਣ ਲੱਗ ਜਾਂਦੀ ਸੋ ਬੜੇ ਵੱਡੇ ਵੱਡੇ ਸ਼ਾਇਰਾਂ ਨੂੰ ਸੁਣਿਆ ਪੜਿਆ ਫਿਰ ਲਾਇਬ੍ਰੇਰੀ ਚ ਜਾਣ ਦਾ ਸ਼ੌਕ ਪੈਦਾ ਹੋ ਗਿਆ ਫਿਰ ਕਿਸੇ ਨੇ ਰਸੂਲ ਹਮਜ਼ਾ ਤੋਬ ਦੀ ਮੇਰਾ ਦਾਕਿਸਤਾਨ ਫੜਾਤੀ ਕਿਸੇ ਨੇ ਨਰਿੰਦਰ ਕਪੂਰ ਦੀ ਆਮੋ ਸਾਹਮਣੇ ਫੜਾਤੀ ਫਿਰ ਦਰ ਦਰਵਾਜੇ ਆਪ ਖਰੀਦ ਲਈ ਤੇ ਪੜਨ ਲੱਗ ਗਏ ਫਿਰ ਕਿਸੇ ਨੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ ਕਿਹਾ ਕੀਟਸ ਨੂੰ ਪੜੋ ਉਹਨਾਂ ਨੂੰ ਪੜਨਾ ਪਿਆ ਜੀ ਤੇ ਫਿਰ ਸ਼ੇਵਹਰੀ ਤਾਂ ਚੱਲੋ ਸਾਡੇ ਸਿਲੇਬਸਾਂ ਚ ਹੀ ਸੀ ਬਟਾਲਵੀ ਸਾਹਿਬ ਦਾ ਸਿਲੇਬਸ ਚ ਹੀ ਲੱਗੇ ਹੁੰਦੇ ਸੀ ਫਿਰ ਰੇਡੀਓ ਸੁਣਨ ਦਾ ਸ਼ੌਕ ਪੈਦਾ ਹੋ ਗਿਆ ਰੇਡੀਓ ਤੇ ਵੀ ਬਹੁਤ ਕੁਝ ਇਹੋ ਜਿਹਾ ਜਾਂਦਾ ਸੀ ਅੱਜ ਵੀ ਬੜਾ ਸ਼ਾਇਰੀ ਸੁਣਨ ਦਾ ਸ਼ੌਕ ਹੈ ਬੜਾ ਕਵਤਾਮਾ ਸੁਣਨ ਦਾ ਸ਼ੌਕ ਹੈ ਹੁਣ ਵੀ ਮੇਰੇ ਫੋਨ ਦੇ ਵਿੱਚ ਜੇ ਤੁਸੀਂ ਕੱਢੋਗੇ ਇੱਕ ਪਾਕਿਸਤਾਨ ਚ ਸ਼ੋਅ ਚੱਲਦਾ ਹੈ ਮਜ਼ਾਕ ਰਾਤ ਕਦੇ ਸੁਣਿਆ ਕੀ ਆਈ ਸ਼ੇਅਰ ਉਹਦੇ ਚ ਬੋਲਦੇ ਆ ਬੱਚੇ ਬੋਲਦੇ ਨਾਲੇ ਪਿੰਡਾਂ ਦੇ ਆ ਕੇ ਪਿੰਡਾਂ ਦੇ ਬੱਚੇ ਆ ਕੇ ਬੋਲਦੇ ਮੈਂ ਬਹੁਤ ਕੁਝ ਔਣਾ ਚਾਹਾਂ ਲਿਖ ਵੀ ਲੈਣਾ ਮੈਂ ਮਜ਼ਾਕਰਾਤ ਦੇ ਵਿੱਚ ਬਹੁਤ ਅੱਛੇ ਪੰਜਾਬੀ ਦੇ ਉਰਦੂ ਦੇ ਬਹੁਤ ਅੱਛੇ ਸ਼ੇਅਰ ਆਉਂਦੇ ਆ ਇਹ ਤੋਂ ਪਹਿਲਾਂ ਤਜਮਮਲ ਕਲੀਮ ਪੜਦੇ ਰਹੇ ਆ ਕਿ ਇਨਸਾਫ ਦਾ ਦਿਨ ਨਹੀਂ ਚੜਨਾ ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ ਜਿਨ੍ਹਾਂ ਦੇ ਲੱਖਾਂ ਤੋਂ ਕਰੋੜਾਂ ਬਣ ਜਾਂਦੇ ਨੇ ਉਹ ਮੈਨੂੰ ਬੁਲਾਉਂਦੇ ਪਏ ਨੇ ਜਾ ਸਕਣਾ ਵਾਂ ਪਰ ਨਹੀਂ ਜਾਂਦਾ ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ ਮੈਂ ਪਰਖ ਲਿਆ ਜਦ ਰ ਸੋਚੋ ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ ਜਿੰਨਾ ਚਿਰ ਸਾਂ ਨੇ ਤੁਸੀਂ ਥੱਲੇ ਜਾਓਗੇ ਸਾਂ ਉੱਗਗੇ ਤੁਸੀਂ ਉੱਪਰ ਆ ਜਾਓਗੇ ਇਹਦਾ ਮਤਲਬ ਸਭ ਤੋਂ ਵੱਧ ਭਾਰੀ ਤਾਂ ਸਾਂ ਹੀ ਨੇ ਫਿਰ ਸੋ ਬੜੇ ਸੌਖੀਆਂ ਕਵਿਤਾਵਾਂ ਅ ਮਤਲਬ ਸੁਣੀਆਂ ਤਜਮਲ ਕਲੀਮ ਹੋਰਾਂ ਦੀਆਂ ਜਾਂ ਗੋਗਾ ਹੈ ਨਾ ਤੇ ਬਹੁਤ ਬਹੁਤ ਸਾਰੇ ਸ਼ਾਇਰ ਨੇ ਬਾਬਾ ਨਜ਼ਮੀ ਹਾਂਜੀ ਤੇ ਇਧਰੋਂ ਡਾਕਟਰ ਜਗਤਾਰ ਹੋਰਾਂ ਨੂੰ ਹੁਣ ਮੈਂ ਅੱਜਕਲ ਕਿਤਾਬ ਪੜ੍ਹ ਰਿਹਾ ਐ ਗੁਰਪ੍ਰੀਤਨ ਪੁੱਲਰ ਸਾਹਿਬ ਦੀ ਮੈਂ ਖਲਚੇ ਪੋਰ ਇਦਾਂ ਮਾਖਾ ਦਾ ਉਹ ਮੈਂ ਗੱਡੀ ਚ ਰੱਖੀ ਹੋਈ ਐ ਸੋ ਕਿਤਾਬਾਂ ਜਿਹੜੀਆਂ ਨੇ ਉਹ ਜੇ ਤੁਹਾਡੀਆਂ ਕਿਤਾਬਾਂ ਸਾਥ ਹਨ ਬਣ ਜਾਣ ਫਿਰ ਤੁਹਾਨੂੰ ਐ ਲੱਗਦਾ ਵੀ ਮੈਂ ਇਕੱਲਾ ਨਹੀਂ ਹਾਂ ਕਈ ਜਗ੍ਹਾ ਤੇ ਤੁਸੀਂ ਜਾ ਕੇ ਆਪਣੇ ਆਪ ਨੂੰ ਇਕੱਲਾ ਫੀਲ ਕਰਨ ਲੱਗ ਜਾਂਦੇ ਹੋ ਪਰ ਜੇ ਕਿਤਾਬਾਂ ਨਾਲ ਨੇ ਫਿਰ ਇਕੱਲਾ ਨਹੀਂ ਫੀਲ ਫਿਰ ਕੋਈ ਬੋਲਣ ਵਾਲਾ ਕੋਈ ਹੁਣੇ ਮੈਂ ਪੜੀ ਐ ਗੁਰੂ ਨਾਨਕ ਸਾਹਿਬ ਦੀਆਂ ਉਦਾਸੀਆਂ ਤੇ ਹੈਗੀ ਨਾਨਕ ਨਾਲ ਤੁਰਦੇ ਆਂ ਬੋਲ ਮਰਦਾਨੇ ਆ ਹਨ ਅੱਛਾ ਜੀ ਵਾਹ ਜੀ ਵਾਹ ਉੱਚ ਤਾਂ ਇਹ ਲੱਗਦਾ ਜਿਵੇਂ ਤੁਹਾਨੂੰ ਨਾਲ ਹੀ ਲਈ ਫਿਰਦੇ ਨੇ ਮਰਦਾਨਾ ਜੀ ਦੇ ਤੇ ਉਦਾਸੀਆਂ ਤੇ ਤੁਸੀਂ ਆਪ ਫਿਰਦੇ ਆ ਜਿਵੇਂ ਨਾ ਸੋ ਮੇਰੇ ਸਾਹਮਣੇ ਅਜੈਬਾ ਔਜਲਾ ਜੀ ਬੈਠੇ ਨੇ ਅਨੀਤਾ ਸਬਦੀਸ਼ ਬੈਠੀ ਹੈ ਹਾਲਾਂਕਿ ਉਹ ਅਸੀਂ ਹਿੰਦੀ ਵਾਲੀ ਭੈਣ ਜੀ ਕਹਿੰਦੇ ਹੁੰਦੇ ਸੀ ਹੈਗੀ ਪੰਜਾਬੀ ਵਾਲੀ ਭੈਣ ਜੀ ਸੋ ਬੜਾ ਕੱਠੀ ਕੰਮ ਕੀਤਾ ਔਰ ਬਰੇ ਚੰਗੇ ਤੇ ਬੜੇ ਗੁਣੀ ਗਾਨੀ ਲੋਕ ਬੈਠੇ ਅੱਜ ਮੈਂ ਦਸਿੰਗਰੰਡਾਵਾ ਜੀ ਬਾਰੇ ਬੋਦਲਾ ਪਿੰਡ ਹਸ਼ਿਆਰਪੁਰ ਦਾ ਮੈਂ 26 ਜਨਵਰੀ ਦੀ ਸਪੀਚ ਵੀ ਬੋਲੇ ਸੀਗਾ ਹਸ਼ਿਆਰਪੁਰੀ ਗਿਆ ਸੀ ਮੈਂ ਕਿਵੇਂ ਉਹਨਾਂ ਨੇ ਪ੍ਰਸ਼ਾਸਕ ਵੀ ਹੋਏ ਫਿਰ ਖੇਤੀ ਬਾਰੇ ਕਿਵੇਂ ਉਹਨਾਂ ਨੇ ਕੰਮ ਕੀਤਾ ਫਿਰ ਕਲਾ ਫਿਰ ਅਕੈਡਮੀਆ ਫਿਰ ਆਡੀਟੋਰੀਅਮ ਬਣਾਏ ਪਿਆਜ ਜਪਤਾਈ ਉਹਨਾਂ ਨੂੰ ਯਾਦ ਕਰ ਰਹੇ ਹਾਂ ਮੈਂ ਐਮਐਸ ਰੰਧਾਵਾ ਯਾਦਗਾਰੀ ਮੇਲੇ 'ਚ ਵੀ ਆਉਂਦਾ ਰਿਹਾ ਮੁਹਾਲੀ ਫੂਲ ਹੋਰੀ ਕਾਉਂਦੇ ਹੁੰਦੇ ਸੀ ਤੇ ਬੜੇ ਵੱਡੇ ਵੱਡੇ ਕਲਾਕਾਰ ਉੱਥੇ ਐਮਐਸ ਰੰਧਾਵਾ ਯਾਦਗਾਰੀ ਮੇਲੇ ਚ ਆਉਂਦੇ ਰਹੇ ਸੋ ਬੜਾ ਕੁਝ ਉਹਨਾਂ ਬਾਰੇ ਕਹਿਣ ਨੂੰ ਹੈ ਬੜਾ ਕੁਝ ਸਿੱਖਣ ਨੂੰ ਹੈ ਬਾਦ ਚ ਕੁਦਰਤ ਨੇ ਥੋੜਾ ਜਿਹਾ ਮੋੜ ਮੋੜਿਆ ਪਤਾ ਨਹੀਂ ਕਿਦ ਨੂੰ ਰੱਬ ਮੋੜ ਦਿੰਦਾ ਤੇ ਪਹਿਲਾਂ ਲੀਡਰਾਂ ਤੇ ਤਵੇ ਲਾਉਂਦੇ ਰਹੇ ਬਾਅਦ ਚ ਕੀ ਪਤਾ ਸੀ ਆਹੀ ਕਮਾਪ ਕਰਨਾ ਪੈਣਾ ਫਿਰ ਮੈਂ ਆਪਦੀਆਂ ਕਸ਼ਟਾਂ ਸੁਣਨ ਲੱਗ ਗਿਆ ਮੈਂ ਕਿਹਾ ਮੇਤਰਾ ਜਿਹੜੀ ਜਿਹੜੀ ਪਹਿਲਾਂ ਕਮੀਆਂ ਕਰਦਾ ਰਹੇ ਆ ਉਹ ਨਾ ਹੋਣ ਰੱਖੀਆਂ ਉਹਦੇ ਚ ਉਹ ਯਾਦ ਰੱਖ ਲਈ ਉਹ ਆਪਦੇ ਚ ਨਾ ਰੱਖੀ ਸੋ ਇੱਕ ਕਵਿਤਾ ਲਿਖੀ ਸੀ ਸਟਾਇਰੀਕਲ ਵਿਅੰਗਾਤਮਕ ਕਵਿਤਾ ਸੀ ਮੈਨੂੰ ਬੜੀ ਪਸੰਦ ਆਉ ਬਾਅਦ ਚ ਮੈਨੂੰ ਹਿੰਦੀ ਵਰਜ਼ਨ ਵੀ ਕੀਤਾ ਸੀ ਲਫਟਰ ਚੈਲੰਜ ਪਰ ਮੈਂ ਅੱਜ ਪੰਜਾਬੀ ਦੇ ਪਿਆਰ ਕਰਨ ਵਾਲੇ ਬੈਠੇ ਪੰਜਾਬੀ ਸੁਣਾ ਦਿੰਨਾ ਕਿ ਜੰਗਲ ਦੇ ਵਿੱਚ ਇਲੈਕਸ਼ਨਾਂ ਕਰਾਉਣ ਦਾ ਫੈਸਲਾ ਕਰ ਲਿਆ ਜਾਨਵਰਾਂ ਨੇ ਕਿ ਸ਼ੇਰ ਆਪ ਹੀ ਬਣ ਜਾਂਦਾ ਜੰਗਲ ਦਾ ਰਾਜਾ ਵੀ ਥੋੜੇ ਵੋਟਾਂ ਪਵਾਉ ਡੈਮੋਕ੍ਰੇਸੀ ਲੈ ਕੇ ਆਈਏ ਲੋਕਤੰਤਰ ਲਿਆਉਣ ਦਾ ਫੈਸਲਾ ਕਰ ਲਿਆ ਇੰਡੀਆ ਦੀ ਧਰਤ ਤੇ ਆਪਣੇ ਦੇਸ਼ ਦੀ ਧਰਤ ਤੇ ਹੁਣ ਇਹ ਕਵਿਤਾ ਦੇ ਵਿੱਚ ਕਿਤੇ ਵੀ ਭਾਰਤ ਦਾ ਆਪਣੇ ਦੇਸ਼ ਦਾ ਨਾਂ ਨਹੀਂ ਹੈਗਾ ਪਰ ਜਿਹੜਾ ਸੁਣਦਾ ਉਹ ਦੇਸ਼ ਤੋਂ ਬਾਹਰ ਨਹੀਂ ਜਾ ਸਕਦਾ ਜੰਗਲ ਦੇ ਵਿੱਚ ਆਮ ਚੋਣਾ ਦਾ ਹੋਇਆ ਜਦੋਂ ਐਲਾਨ ਆਪੂ ਆਪਣੇ ਚੋਣ ਪ੍ਰਚਾਰ ਤੇ ਲੱਗ ਪਏ ਜਾਨਵਰ ਜਾਣ ਸ਼ੇਰ ਭਾਜੀ ਬੱਕਰੀ ਦੇ ਘਰ ਗਏ ਨੇਵਾਂ ਜੀ ਸਾਸਰੀ ਘਰ ਆ ਲੈ ਹੋਰ ਸੁਣਾਓ ਕੀ ਹਾਲ ਚਾਲ ਹੈ ਬੱਕਰੀ ਕੰਦੀ ਹਾਲ ਤਾਂ ਠੀਕ ਹੈ ਪਰ ਮੇਰਾ ਦਿਲ ਅੱਜ ਹੈਰਾਨ ਬੜਾ ਹੈ ਸ਼ੇਰ ਮੇਰੇ ਅੱਗੇ ਦੋਵੇਂ ਹੱਥ ਜੋੜ ਕੇ ਖੜਾ ਹੈ ਕਹਿੰਦਾ ਪੈਨ ਜੀ ਕਿਉਂ ਸ਼ਰਮਿੰਦਾ ਕਰਦੇ ਹੋ ਆਪਾਂ ਹੁਣ ਜੰਗਲ ਦੀ ਏਕਤਾ ਨਹੀਂ ਤੋੜਨੀ ਆਪਣੇ ਮੇਮਣਿਆਂ ਨੂੰ ਸਮਝਾ ਦਿਓ ਹੁਣ ਸ਼ੇਰ ਅੰਕਲ ਤੋਂ ਡਰਨ ਦੀ ਕੋਈ ਲੋੜ ਨਹੀਂ ਹੁਣ ਤੁਸੀਂ ਆਪਣਾ ਪਰਿਵਾਰ ਖੁਸ਼ਹਾਲ ਰੱਖਿਓ ਵਸਾਉਂਦੀਆਂ ਚੋਣਾ ਚ ਮੇਰੇ ਚੋਣ ਨਿਸ਼ਾਨ ਦਾ ਜਰਾ ਖਿਆਲ ਰੱਖਿਓ ਜੰਗਲ ਚ ਕੀ ਮਾਹੌਲ ਸੀ ਕਿ ਚੀੜੀਆਂ ਦੇ ਆਲਣਿਆਂ ਚ ਬਾਜਾਂ ਦੇ ਝੰਡੇ ਉਹ ਚੀੜੀਆਂ ਨੇ ਆਪਣੇ ਆਲਣੇ ਦੇ ਬਾਹਰ ਬਾਜਾਂ ਦਾ ਝੰਡਾ ਲਾਇਆ ਵੇ ਇਹਨੂੰ ਫੋਟੋ ਪਾਵਾਂਗੇ ਛੀੜੀਆਂ ਦੇ ਆਲਣੇ ਚ ਬਾਜਾਂ ਦੇ ਝੰਡੇ ਬਿੱਲੀਆਂ ਨੇ ਚੂਹਿਆਂ ਨੂੰ ਮੁਫਤ ਕੰਬਲ ਵੰਡੇ ਗਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ ਖਿੱਦੜ ਨੂੰ ਕਿਹਾ ਗਿਆ ਅੱਧਾ ਜੰਗਲ ਤੇਰਾ ਹੋਊਗਾ ਉੱਲੂ ਨੂੰ ਕਹਿੰਦੇ ਵੋਟ ਪਾ ਦਿਨੇ ਵੀ ਨਹੀਂ ਰਹੂਗਾ ਪੂਰਾ ਦਿਨ ਚੋਣ ਪ੍ਰਚਾਰ ਕਰਕੇ ਸ਼ੇਰ ਥੱਕਿਆ ਹੋਇਆ ਘਰੇ ਆਉਂਦਾ ਕਹਿੰਦਾ ਸਾਰਾ ਜੰਗਲ ਘੇਰਨੀ ਕੀ ਕਰਦੀ ਹੈ ਮੇਰੀ ਡਾਰਲਿੰਗ ਸ਼ੇਰਨੀ ਸ਼ੇਰਨੀ ਕਹਿੰਦੀ ਸ਼ੇਰ ਜੀ ਪਤੀ ਦੇਵ ਜੀ ਮੇਰਾ ਬਾਹਰ ਸੈਰ ਤੇ ਜਾਣ ਨੂੰ ਦਿਲ ਕਰਦਾ ਹੈ ਇੱਕ ਨਰਮ ਜਿਹਾ ਨਾਜ਼ੁਕ ਜਿਹਾ ਖਰਗੋਸ਼ ਖਾਣ ਨੂੰ ਜਲ ਕਰਦਾ ਹੈ ਸ਼ੇਰ ਕਹਿੰਦਾ ਭਗਵਾਨ ਨੇ ਆ ਸੁਣ ਲੈ ਮੇਰੀ ਫਰਿਆਦ ਖਰਗੋਸ਼ ਜਿੰਨੇ ਮਰਜੀ ਖਾ ਲਈ ਪਲੀਜ਼ ਇਲੈਕਸ਼ਨਾਂ ਤੋਂ ਬਾਅਦ ਤੇ ਜੇ ਹੁਣ ਮੈਂ ਇਹੀ ਕਵਤਾ ਯਾਦ ਰੱਖ ਲਾਂ ਤਾਂ ਸਾਧ ਅੱਧੇ ਤੋਂ ਵੱਧ ਕਮੀ ਆ ਨਹੀਂ ਆਉਣਗੀਆਂ ਤੁਹਾਡੇ ਚ ਕਿ ਵਾਅਦਾ ਉਹੀ ਕਰੋ ਜੋ ਕਰ ਸਕਦੇ ਹੋ ਉਹੀ ਗੱਲਾਂ ਕਹੋ ਜੋ ਕਹਿ ਸਕਦੇ ਹੋ ਉਹੀ ਕਹੋ ਜਿਹੜੀਆਂ ਕਰ ਸਕਦੇ ਹੋ ਸੁਕੋਸ਼ ਜੀ ਇਹੀ ਕਰੀ ਦੀ ਹੈ ਕਿ ਜਿਹੜੀ ਇਮੇਜ ਬਣ ਗਈ ਸਾਡੇ ਲੀਡਰਾਂ ਦੀ ਉਹਨੂੰ ਤੋੜਦੀ ਹੈ ਵੀ ਯਾਰ ਨਾ ਕਹੋ ਨਾ ਤਾਂ ਵੀ ਲੋਕ ਜ਼ਿਆਦਾ ਯਕੀਨ ਕਰ ਲੈਂਦੇ ਵੀ ਯਾਰ ਠੀਕ ਹੈ ਨਹੀਂ ਕਹ ਇਹਦਾ ਮਤਲਬ ਨਹੀਂ ਕਿਹਾ ਇਹਨਾਂ ਨੇ ਜਦੋਂ ਕਹਜੋ ਅਸੀਂ ਕਰਦੇ ਹੋਗੇ ਉਹ ਕਰਦੇ ਆਗੇ ਹੋਣਾ ਹੈ ਨਹੀਂ ਅੱਜਕੱਲ੍ਹ ਅੱਧੀ ਸਕਰੀਨ ਤੇ ਪਹਿਲਾ ਵਾਲਾ ਲਾਉਂਦੇ ਨੇ ਅੱਧੀ ਸਕਰੀਨ ਦੇ ਦੂਜਾ ਲਾਉਂਦੇ ਨੇ ਵੀ ਦੱਸੋ ਭਈ ਕੀ ਕਹਿਆ ਸੀ ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ ਨਾ ਵੀ ਲੀਡਰ ਬਰਨਾਲੇ ਕੁਝ ਹੋਰ ਕਹਿ ਗਿਆ ਉਸੇ ਰਾਤ ਨੂੰ ਸਮਾਣੇ ਕੁਝ ਹੋਰ ਕਹਿ ਗਿਆ ਉਹੀ ਇਹਦੇ ਇਸ ਹਫ਼ਤੇ ਦੇ ਵਿੱਚ ਵੀ ਇੱਕ ਲਾਈਨਾਂ ਸੀ ਕਿ ਚੂਹਿਆਂ ਨੂੰ ਕਿਹਾ ਗਿਆ ਇਲ ਨਹੀਂ ਰਹੂਗੀ ਚੂਹਿਆਂ ਨੂੰ ਕਿਹਾ ਗਿਆ ਇਲ ਨਹੀਂ ਰਹੂਗੀ ਇੱਲਾ ਨੂੰ ਭਰੋਸਾ ਦਿੱਤਾ ਗਿਆ ਕਹਿੰਦੇ ਚੂਹਾਂ ਦੀ ਸਪਲਾਈ ਢਿੱਲ ਨਹੀਂ ਰਹੂਗੀ। ਮਨ ਲ ਕਿਤੇ ਕੁਝ ਹੋਰ ਕਹਿ ਗਏ ਕਿਤੇ ਉਹਨਾਂ ਨੇ ਉਲਟ ਕਹਿ ਗਏ। ਸੋ ਕੋਸ਼ਿਸ਼ ਇਹੀ ਹੈ ਕਿ ਇਹੋ ਜਿਹੇ ਸ਼ਾਇਰਾਂ ਨਾਲ ਇਹੋ ਜਿਹੇ ਲੋਕਾਂ ਨਾਲ ਮਿਲਵਰਤਨ ਰਵੇ। ਜਿਹੜੀ ਕਵਿਤਾ ਹੈ, ਜਿਹੜੇ ਅੱਖਰ ਨੇ ਉਹ ਤੁਹਾਨੂੰ ਕਿਤੇ ਇੱਧਰ ਉੱਧਰ ਹੱਲਣ ਨਹੀਂ ਦਿੰਦੇ। ਅੱਖਰ ਅਸਲ 'ਚ ਬੰਨ ਲੈਂਦੇ ਤੁਹਾਨੂੰ। ਤੇ ਆਪਾਂ ਤਾਂ ਸ਼ਬਦ ਗੁਰੂ ਦੇ ਚੇਲੇ ਆ। ਆਪਣਾ ਤਾਂ ਗੁਰੂ ਹੀ ਸ਼ਬਦ ਹੈ ਸੋ ਇੱਕ ਮੈਂ ਲਿਖਿਆ ਅੱਧੀ ਰਾਤ ਨੂੰ ਉੱਠਿਆ ਮੈਂ ਤਾਂ ਮੈਂ ਕੁਝ ਲਿਖਣ ਉੱਠਿਆ ਤਾਂ ਮੇਰੀ ਜੀਵਨ ਸਾਥਣ ਕਹਿੰਦੀ ਅੱਧੀ ਰਾਤ ਨੂੰ ਕਿੱਥੇ ਉੱਠ ਕੇ ਮੈਂ ਕੁਝ ਲਿਖਦੇ ਆ ਸੌਂਜੋ ਕਹਿੰਦੀ ਕੱਲ ਨੂੰ ਲਿਖ ਲਿਓ ਮੈਂ ਕਿਹਾ ਐ ਥੋੜੀ ਹੁੰਦਾ ਹੁੰਦਾ ਇਹ ਤਾਂ ਖਿਆਲ ਦਾ ਕੀ ਪਤਾ 2 ਵਜੇ ਆ ਜੇ ਢੇੜ ਵਜੇ ਆ ਜੇ ਚਲੋ ਕੰਨੀ ਲੇਖ ਲਓ ਮੈਂ ਲਿਖਣ ਲੱਗ ਗਿਆ ਮੈਥੋਂ ਇੱਕ ਕੀ ਕਮਾ ਇਹਨੂੰ ਹੁਣ ਪੰਜਾਬੀ ਚ ਮੈਥੋਂ ਇੱਕ ਪੰਗਾ ਪੈ ਗਿਆ ਕਿ ਮੈਂ ਐਂਡ ਪਹਿਲਾਂ ਲਿਖ ਬੈਠਾ ਉਹਦਾ ਫਿਰ ਮੈਂ ਉਦੋਂ ਬਾਅਦ ਕੀ ਕਰਾਂ ਫਿਰ ਉਹਨੂੰ ਜਿਹੜੀ ਫਿਲਮ ਨੂੰ ਐਂਡ ਹੀ ਪਤਾ ਲੱਗ ਜੇ ਫਿਰ ਸਾਡੀ ਕਹਾਣੀ ਸੌਣ ਦੀ ਕੀ ਲੋੜ ਹੈ ਪਰ ਮੈਂ ਖਾ ਚਲ ਇੰਨੀ ਚੱਲਣ ਦੇ ਫਿਰ ਤੋ 4 ਕੀ ਲਾਈਨਾਂ ਨੇ ਕਿ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਫਾਰਮਲ ਹੋ ਗਏ ਅੱਜ ਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਫਿਰ ਦੁਬਾਰਾ ਹੁਣ ਮੈਂ ਕੀ ਲਿਖਾਂ ਜੀ ਫਿਰ ਫਿਰ ਮੈਂ ਕਹਿੰਦਾ ਮੈਂ ਇਹ ਵੀ ਸੁਣਿਆ ਵੀ ਐਡੀਕ ਵੀ ਕਵਤਾ ਹੁੰਦੀ ਹੈ ਕਵਤਾ ਦਾ ਕੋਈ ਸਾਈਜ਼ ਹੁੰਦਾ ਜੀ ਮੈਂ ਕਿਹਾ ਚਲੋ ਛੋਟੀ ਜੀ ਚੱਲਣ ਪਿਓ ਫਿਰ ਹਣਾ ਸੋ ਪਾਰਲੀਮੈਂਟ ਦੀ ਮੈਂ ਕੱਲ ਸੁਣਾਵਾ ਇੱਕ ਬੜਾ ਵਧੀਆ ਡਿਬੇਟ ਚੱਲ ਰਹੀ ਸੀ ਆ ਜਦੋਂ NRC ਦਾ ਮੁੱਦਾ ਆਇਆ ਸੀਗਾ ਜਿਹੜਾ ਵੀ ਤੁਸੀਂ ਆਪਣੇ ਨਾਨੇ ਨਾਨੀਆਂ ਦੇ ਸਰਟੀਫਿਕੇਟ ਕੱਢ ਕੇ ਲਿਓ ਮਨੂੰ ਪਾਕਿਸਤਾਨ ਤੋਂ ਕਿੱਥੋਂ ਲਈਏ ਹੁਣ ਤੇ ਨਹੀਂ ਤਾਂ ਤੁਸੀਂ ਆਏ ਹੀ ਨਹੀਂ ਧਰਤੀ ਤੇ ਕਹਿੰਦੇ ਹੱਦ ਹੈ ਯਾਰ ਤੇ ਉਹ ਤੇ ਬੜਾ ਡਿਬੇਟ ਆਇਆ ਸਮਾਜ ਆਇਆ ਕੰਮ ਕੰਮ ਮੈਂ ਵੀ ਹੱਥ ਜਿਹਾ ਖੜਾ ਬਹੁਤ ਵਾਰੀ ਕੀਤਾ ਕਹਿੰਦੇ ਛੋਟੀਆਂ ਪਾਰਟੀਆਂ ਨੂੰ ਮੈਂ ਕੱਲਾ ਹੀ ਸੀ ਉਦੋਂ ਉੱਥੇ ਪਰ ਹੈਡ ਟਾਈਮ ਮਿਲਦਾ ਘੱਟ ਮਿਲਦਾ ਫਿਰ ਜੇ ਘੱਟੋਂ ਤੁਸੀਂ ਮੈਂ ਕਿਹਾ ਜੀ ਸਰ ਟਾਈਮ ਕਹਿੰਦੇ ਨਾ ਛੋਟੀਆਂ ਪਾਰਟੀਆਂ ਨੂੰ ਟਾਈਮ ਕਹਿੰਦੇ ਬਿੱਲ ਪਾਸ ਕਰਨਾ ਹੈ ਰਾਤ ਦੇ 9:30 ਪੌਣੇ 10 ਵਜੇ ਮੈਂ ਕਿਹਾ ਸਰ ਨਹੀਂ ਨਹੀਂ ਮੈਂ ਕਿਹਾ ਸਰ 30 ਸੈਕਿੰਡ ਸਪੀਕਰ ਨੇ ਇਦਾਂ ਲਿਖਿਆ ਕਹਿ ਬੋਲਾ मैंने कहा सर थर्टी सेकंड थर्टी सेकंड।, सेकंड में क्या बोलोगे मैं ठीक है सर ट्वेंटी कहता <laughs> ट्वेंटी सेकंड में क्या बोलोगे कहा सर देखे के देख लो ठीक है आपका समय शुरू होता है अब मैं कह सारा दिन बोली गया स्पीकर साहब मैं तो इन्ना कहना चाहूँगा ਕਿ ਲੰਬੇ ਸਫਰ ਕੋ ਮੀਲੋ ਮੇਂ ਮਤ ਬੰਟਿਏ ਕੌਮ ਕੋ ਕਬੀਲੋ ਮੇਂ ਮਤ ਬੰਟਿਏ ਇੱਕ ਬਹਿਤਾ ਦਰਿਆ ਹੈ ਮੇਰਾ ਭਾਰਤ ਦੇਸ਼ ਇਸ ਕੋ ਨਦੀਆਂ ਔਰ ਝੀਲੋ ਮੇਂ ਮਤ ਬੰਟਿਏ ਮੈਨੂੰ ਕਹਿੰਦਾ ਅਭੀ ਤੋ 12 ਸੈਕਿੰਡ ਹੋਏ ਹੈ ਮੈਂ ਕਿਹਾ ਠੀਕ ਹੈ ਸਰ 8 ਸੈਕਿੰਡ ਮੇਰੀ ਅਗਲੀ ਸਪੀਚ ਕੇ ਲੀ ਰਖ ਲੈ ਸੋ ਜੇ ਤੁਸੀਂ ਗੱਲ ਕਹਿਣੀ ਹੈ ਨਾ ਤੋ 12 ਸੈਕਿੰਡ ਚ ਵੀ ਕਹਿ ਸਕਦੇ ਬਟ ਹਾਂ ਤੁਹਾਡੇ ਕੋਲੇ ਲਫ਼ਜ਼ ਹੋਣੇ ਚਾਹੀਦੇ ਹੈ ਵੋਕੇਬਲਰੀ ਤੁਹਾਡੇ ਕੋਲ ਹੋਣੀ ਚਾਹੀਦੀ ਸੋ ਬੜਾ ਚੰਗਾ ਲੱਗਿਆ ਇੱਥੇ ਆ ਕੇ ਔਰ ਬੜੀਆਂ ਮਾਇਨਾਜ਼ ਹਸਤੀਆਂ ਨੂੰ ਮਿਲ ਕੇ ਜਿਨ੍ਹਾਂ ਨੂੰ ਅਸੀਂ ਸੁਣਨ ਕੇ ਵੱਡੇ ਹੋਏ ਸਭੀ ਭਾਜੀ ਨੇ ਤਾਂ ਡਿਜ਼ਾਈਨ ਮੇਰੀਆਂ ਕੱਸ਼ਟਾਂ ਦੇ ਸਭ ਤੋਂ ਪਹਿਲਾਂ ਇਹਨਾਂ ਨੇ ਬਣਾਏ ਸੀਗੇ ਤੇ ਇਹਨਾਂ ਦੀ ਕੈਂਚੀ ਤੇ ਬਲੇਡ ਮੇਰੀਆਂ ਗਰਦਨਾ ਗੁਰਦਨ ਤੇ ਬਹੁਤ ਚੱਲੇ ਨੇ ਪਰ ਸ਼ੌਕ ਰੇ ਹੈ ਵੀ ਮੇਰੀ ਜੀਵ ਤੇ ਨਹੀਂ ਚੱਲੇ ਗਰਦਨ ਜੀ ਨੇ ਐ ਜੇ ਕਰਤੀ ਸੀ ਮੇਰੀ ਉਹ ਇਹਨਾਂ ਨੇ ਕੀਤੀ ਸੀ ਪਹਿਲੀ ਗੋਭੀ ਦੇ ਕੱਚੀ ਪਾਰਨੇ ਕੈਸਟ ਦਾ ਡਿਜ਼ਾਈਨ ਦੇਖਿਓ ਮੈਂ ਕਿਹਾ ਕਿ ਐਡਾ ਵੱਡਾ ਗੱਲ ਜਾ ਕਿਵੇਂ ਕਰਤਾ ਕਹਿੰਦੇ ਸਭੀ ਸਭੀ ਐ ਐ ਕਰ ਦਿੰਦਾ ਉਹ ਤਾਹਾਂ ਚਵਾਰੇ ਚ ਗੁਪਤੇ ਗੁਫਤਾਰ ਕੋੜ ਦੇ ਨਾ ਤਾਹਾਂ ਹੁੰਦਾ ਭਦੌੜ ਹਾਊਸ ਸੋ ਇਹਨਾਂ ਦੀਆਂ ਕੈਂਚੀਆਂ ਇਹਨਾਂ ਦੇ ਬਲੇਡਾਂ ਨਾਲ ਬਣਿਆ ਤੇ ਅੱਜ ਵੀ ਇਹਨਾਂ ਨੇ ਫਿਰ ਕੈਂਚੀਆਂ ਨਾਲ ਮਿੱਥੋਂ ਉਦਘਾਟਨ ਕਰਵਾ ਲਿਆ ਮੈਂ ਬਹੁਤ ਖੁਸ਼ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾ ਦੇਣੇ ਚਾਹੁੰਦਾ